ਕਿਵੇਂ ਪਈਆਂ ਨੇ ਕੱਚੀ ਦੇ ਪਾਣੀ ਦੀ ਤੰਗ ਆ।
ਨਮਸਤੇ ਜੀ। ਤੁਸੀਂ ਇੰਨੇ ਦੇ ਮਸਲੇ ਮੇਰਾ ਬੱਚਾ
ਕਦੋਂ ਕਰਵਾਓਗੇ? ਅਸੀਂ ਅੱਗੇ ਜਾ ਕੇ ਰਹਿ ਗਏ, ਦੋ ਸਾਲ ਹੋ ਗਏ ਆ।
ਪੈਨਸ਼ਨ ਮੈਂ ਕਰਾਈ, ਪੈਨਸ਼ਨ ਪਲੱਸ ਟੂ ਕਰਾਈ।
ਗੰਦੇ ਪਾਣੀ ਦੇ ਮੱਛਰ ਬੈਠੇ ਆ। ਸਾਲ ਤੱਕ।
ਦੇਖੋ ਗਲੀ ਦਾ ਇੰਨੇ ਸੇਮ ਨਿਕਲਦੇ ਆ।
ਸੱਪ ਬੜੇ ਨਿਕਲਦੇ।
ਅਸੀਂ ਸੜਕ ਬਣਵਾਉਣਾ ਚਾਹੁੰਦੇ ਹਾਂ, ਪਲੀਜ਼ ਸਾਡੀ ਰਿਕੁਐਸਟ ਹੈ।
ਅਕਾਲੀਆਂ ਵੇਲੇ ਬਣੀ ਸੀ ਘਰ, ਸੀਵਰ ਸਾਰਾ ਬਾਦਲ ਸਾਹਿਬ ਨੇ ਪਾਇਆ ਹੈ। ਹੋਰ ਕਿਸੇ ਸਰਕਾਰ ਨੇ ਪੰਜ ਸਾਲ ਕਾਂਗਰਸ ਲਾ ਗਈ, ਉਹਨੇ ਕੱਖ ਨਹੀਂ ਕੀਤਾ, ਦੋ ਸਾਲ ਇਹਨਾਂ ਨੇ ਲਾਤੇ, ਇਹਨੇ ਕੱਖ ਨਹੀਂ ਕੀਤਾ।
ਸਾਨੂੰ ਦੋ ਸਾਲ ਹੋ ਗਏ ਸੀਵਰੇਜ ਬੋਰਡ ਦੇ ਆਪਦੇ ਦਫ਼ਤਰ 'ਚ। ਜਦੋਂ ਦੀ ਸਰਕਾਰ ਬਣੀ ਹੈ, ਸਾਡੇ ਸੀਵਰੇਜ ਦਾ ਪਾਣੀ ਇੰਨਾ ਬਾਹਰ ਹੈ, ਮੱਛਰ ਖਾ ਰਿਹਾ ਹੈ, ਬਿਮਾਰੀ ਫੈਲਣ ਦਾ ਡਰ ਹੈ। ਅਸੀਂ ਇੰਨੇ ਦੁਖੀ ਹੋ ਕੇ ਦੋ ਸਾਲਾਂ ਤੋਂ।
ਅਸੀਂ ਉਹਨਾਂ ਤੇ ਵੋਟ ਨਹੀਂ ਪਾਣੀ, ਨਹੀਂ ਪਾਣੀ।
ਪਰ ਉਹ ਤੇ ਤੁਹਾਡੇ ਕੋਲ ਅੱਜ ਹਜ਼ਾਰ ਰੁਪਏ ਲਾ ਚਲੇ ਗਏ।
ਮੁਰਦਾਬਾਦ, ਮੁਰਦਾਬਾਦ।
ਉਹਨਾਂ ਦੇ ਮੂੰਹ ਤੇ ਨਹੀਂ ਕਿਹਾ ਮੁਰਦਾਬਾਦ?
ਕਿਹਾ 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 ਮੈਂ ਉੱਥੇ ਜਾ ਕੇ।
ਸਾਨੂੰ ਦੋ ਸਾਲ ਹੋ ਗਏ ਸੀਵਰੇਜ ਬੋਰਡ ਦੇ ਆਪਦੇ ਦਫ਼ਤਰ 'ਚ। ਜਦੋਂ ਦੀ ਸਰਕਾਰ ਬਣੀ ਹੈ, ਸਾਡੇ ਸੀਵਰੇਜ ਦਾ ਪਾਣੀ ਇੰਨਾ ਬਾਹਰ ਹੈ, ਮੱਛਰ ਖਾ ਰਿਹਾ ਹੈ, ਬਿਮਾਰੀ ਫੈਲਣ ਦਾ ਡਰ ਹੈ। ਅਸੀਂ ਇੰਨੇ ਦੁਖੀ ਹੋ ਕੇ ਦੋ ਸਾਲਾਂ ਤੋਂ ਦੁਖੀ ਹਾਂ। ਕਦੇ ਜਦੋਂ ਜਾਵੜੀ ਦਫ਼ਤਰ 'ਚ ਗੱਡੀ ਭੇਜ ਦਿੰਦੇ, ਪਾਣੀ ਕੱਢ ਦਿੰਦੇ, ਫਿਰ ਦੁਬਾਰਾ ਫਿਰ ਉਵੇਂ ਹੋ ਜਾਂਦਾ ਪਾਣੀ। ਦੋ ਸਾਲਾਂ ਤੋਂ ਦਿੱਕਤ ਆ ਰਹੀ ਹੈ ਜੀ। ਪੂਰੀ ਪਹੁੰਚ ਕੀਤੀ ਹੈ ਜੀ, ਇਹਨਾਂ ਦੇ ਦਫ਼ਤਰ ਵੀ ਜਾਂਦੇ ਰਹੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਡਿਮਾਂਡ ਅਸੀਂ ਇਹ ਜੋ ਗਲੀਆਂ ਦਾ ਹੈ, ਸੀਵਰੇਜ ਦਾ, ਮੇਨ ਸਾਡਾ ਸੀਵਰੇਜ ਦਾ ਹੈ, ਸਾਡਾ ਸੀਵਰੇਜ ਦਾ ਸਿਸਟਮ ਸਹੀ ਕੀਤਾ ਜਾਵੇ ਤੇ ਗਲੀਆਂ ਦਾ ਹੱਲ ਕੀਤਾ, ਜਿਹੜੀ ਗਲੀਆਂ ਕੱਚੀਆਂ ਪਈਆਂ ਉਹ ਪੱਕੀਆਂ ਕੀਤੀਆਂ ਜਾਣ। ਵੀ ਇੱਕ ਵਾਰੀ ਤਾਂ ਫਿਲਹਾਲ ਤੇ ਇਹੀ ਹੈ, ਉਸ ਤੋਂ ਬਾਅਦ ਦੇਖਾਂਗੇ ਕਿ ਜੇ ਸਾਡੀਆਂ ਮੰਗਾਂ ਪੂਰੀਆਂ ਹੋ ਗਈਆਂ ਫਿਰ ਤਾਂ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਅੱਗੇ ਵੀ ਸਾਥ। ਜਿੰਨੇ ਤੱਕ ਬੋਰਡ ਨਹੀਂ ਸੀ ਲੱਗੇ ਉਦੋਂ ਨਹੀਂ ਆਏ, ਹੁਣ ਬੋਰਡ ਲੱਗੇ ਆ, ਹੁਣ ਆ ਰਹੇ ਆ।
ਸਾਡੀ ਮੰਗ ਇਹ ਹੈ ਜੀ ਕਿ ਸੀਵਰੇਜ ਸਿਸਟਮ ਸਾਡਾ ਜਿਹੜਾ ਦੋ ਸਾਲ ਤੋਂ ਬੜਾ ਖਰਾਬ ਪਿਆ ਹੈ। ਜਦੋਂ ਦਫ਼ਤਰ ਜਾਂਦੇ ਹਾਂ ਤੇ ਸਾਨੂੰ ਕਹਿ ਦਿੰਦੇ ਹੈ ਵੀ ਵੱਡੀਆਂ ਪਾਈਪਾਂ ਪੈਣਗੀਆਂ ਜੀ, ਤਾਂ ਤੁਹਾਡਾ ਮਸਲਾ ਹੱਲ ਹੋਏਗਾ। ਇੱਕ ਵਾਰੀ ਭੇਜ ਦਿੰਦੇ ਗੱਡੀ ਪਾਣੀ ਦੇ, ਦੋ ਗੱਡੀਆਂ ਕੱਢ ਲੈਂਦੇ ਹੈ, ਦੂਸਰੇ ਦਿਨ ਪਾਣੀ ਫਿਰ ਉਸੇ ਤਰ੍ਹਾਂ ਆ ਜਾਂਦਾ ਹੈ। ਤੇ ਪਾਈਪਾਂ ਹੁਣ ਸਾਨੂੰ ਪਤਾ ਨਹੀਂ ਵੀ ਪਾਊਗਾ ਕੌਣ। ਪ੍ਰਸ਼ਾਸਨ ਕਹਿੰਦਾ ਜੀ ਜਦੋਂ ਗ੍ਰਾਂਟ ਆਈ ਪਾ ਦਿਆਂਗੇ। ਹੁਣ ਸੰਗਤ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਜੀ। ਸਾਡੀ ਤੇ ਆਮਦਨ ਅੱਧੀ ਘਟ ਗਈ। ਗੁਰੂ ਘਰ ਦੀ ਸੰਗਤ ਆਉਂਦੀ ਹੈ, ਮੂੰਹ ਤੇ ਪੱਲਾ ਲੈ ਕੇ ਆਉਂਦੀ ਹੈ ਤੇ ਸਾਨੂੰ ਨਮੋਸ਼ੀ ਵੀ ਹੁੰਦੀ ਇਸ ਗੱਲ ਦੀ ਕਿ ਧਾਰਮਿਕ ਸੰਸਥਾ ਹੋਵੇ ਏਡੀ ਵੱਡੀ, ਜਿਹਦਾ ਨਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਰੱਖਿਆ ਹੋਵੇ, ਤੇ ਉਹਦੇ ਅੱਗੇ ਇੰਨਾ ਚਿੱਕੜ ਹੋਵੇ ਤੇ ਪ੍ਰਸ਼ਾਸਨ ਧਿਆਨ ਨਾ ਦੇਵੇ, ਸਾਨੂੰ ਇਸ ਗੱਲ ਦੀ ਬੜੀ ਨਮੋਸ਼ੀ ਹੈ। ਤੇ ਅਸੀਂ ਲੈਂਟਰ ਪਾਉਣਾ ਹੈ ਤੇ ਲੈਂਟਰ ਪਾਉਣ ਵਾਸਤੇ ਵੀ ਸਾਡੇ ਕੋਲ ਮਾਇਆ ਨਹੀਂ ਇਕੱਠੀ ਹੋ ਰਹੀ, ਕਿਉਂਕਿ ਸੰਗਤਾਂ ਦਾ ਆਉਣ ਜਾਣ ਘਟ ਗਿਆ।
ਹਾਂਜੀ, ਕੱਲ ਅਸੀਂ ਬੋਰਡ ਲਾਏ ਬੜੇ ਦੁਖੀ ਹਿਰਦੇ ਦੇ ਨਾਲ ਵੀ ਅਸੀਂ ਵੋਟਾਂ ਪਾਈਆਂ, ਵੋਟਾਂ ਪਾਉਣ ਤੋਂ ਬਾਅਦ ਵੀ ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਤੇ ਦੋ ਸਾਲ ਹੋ ਗਏ, ਕਿਸੇ ਨੇ ਸਾਡਾ ਧੰਨਵਾਦ ਵੀ ਨਹੀਂ ਕੀਤਾ ਵੀ ਵੋਟਾਂ ਪਾਈਆਂ ਇਹਨਾਂ ਨੇ, ਚਲੋ ਧੰਨਵਾਦ ਹੀ ਕਰ ਦਈਏ। ਤੇ ਕਿਸੇ ਨੇ ਮੰਗ ਤਾਂ ਸਾਡੀ ਸੁਣਨੀ ਕੀ ਸੀ, ਤੇ ਫਿਰ ਇਸ ਕਰਕੇ ਸਾਨੂੰ ਮਜਬੂਰਨ ਅਸੀਂ ਬੋਰਡ ਲਾਉਣਾ ਪਿਆ।
ਪਰ ਇਹ ਤਾਂ
ਹਾਂਜੀ ਹਾਂਜੀ, ਉਹ ਕਹੀ ਜਾਂਦੇ ਜੀ ਪੰਜਾਬ ਸਰਕਾਰ ਕੋਲ ਖਜ਼ਾਨਾ ਬੜਾ ਭਰਿਆ ਹੈ, ਭਗਵੰਤ ਮਾਨ ਜੀ ਕਹਿ ਰਹੇ ਹੈ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਤੇ ਮਿਲ ਨਹੀਂ ਰਹੀਆਂ।
ਪੰਜਾਬ ਸਰਕਾਰ ਆਪੇ ਹੱਲ ਕਰ ਰਹੀ ਹੈ, ਸਾਡੇ ਨਹੀਂ ਹੱਲ ਕਰ ਰਹੀ।
ਤੇ ਕਹਿਣ ਨੂੰ ਤੇ ਜੋ ਵੀ ਮਰਜ਼ੀ ਕਹੀ ਜਾਵੇ ਜੀ ਅਗਲਾ, ਉਹ ਤਾਂ ਉਹਨਾਂ ਦਾ ਮੂੰਹ ਆਪਣਾ, ਜੋ ਮਰਜ਼ੀ ਕਹਿ ਸਕਦਾ।
ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ, ਪਲੀਜ਼ ਸਾਡੀ ਗਲੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੁਸੀਂ ਪਲੀਜ਼ ਇਹਨਾਂ ਵੱਲ ਨਿਗਾਹ ਮਾਰ ਕੇ ਦੇਖੋ, ਇੰਨੇ ਮੱਖੀਆਂ ਮੱਛਰ ਤੇ ਇੰਨਾ ਸਾਨੂੰ ਪ- ਇੰਨਾ ਪੋਲਿਊਸ਼ਨ ਹੈ ਕਿ ਸਾਡੇ ਬੱਚੇ ਬਿਮਾਰ ਹੋਣ ਦਾ ਪੂਰੇ ਅਸਾਰ 'ਚ ਹੈ। ਤਾਂ ਮੇਰੀ ਇੱਕ ਮੇਰੀ ਇੱਕ ਖਾਸ ਬੇਨਤੀ ਹੈ, ਸਾਰੇ ਗਲੀ ਵਾਸੀ ਅਸੀਂ ਸਾਰੇ ਮਿਲ ਕੇ ਸਾਰਿਆਂ ਨੇ ਅਸੀਂ ਬੇਨਤੀ ਕੀਤੀ ਹੈ, ਪਲੀਜ਼ ਸਾਡੀ ਪ੍ਰੋਬਲਮ ਨੂੰ ਜਲਦੀ ਤੋਂ ਜਲਦੀ ਸੋਲਵ ਕੀਤਾ ਜਾਵੇ। ਸਾਡੀ ਸੜਕ ਦਾ ਇੰਨਾ ਬੁਰਾ ਹਾਲ ਹੈ, ਤੁਸੀਂ ਇਹ ਸੜਕ ਤੇ ਆ ਕੇ ਦੇਖੋ ਕਿ ਸਾਡੇ ਬੱਚੇ ਖੇਡ ਨਹੀਂ ਸਕਦੇ। ਰੋਜ਼ ਸਾਡੇ ਬੱਚੇ ਇੰਨੇ ਪਰੇਸ਼ਾਨ ਹੁੰਦੇ ਆ, ਰੋਜ਼ ਸਾਡੇ ਘਰਾਂ ਚੋਂ ਹਰੇਕ ਘਰ ਦੇ ਵਿੱਚੋਂ ਇੱਕ ਇੱਕ ਸੱਪ ਨਿਕਲਦਾ ਹੈ।